ਇਹ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਕਹਿੰਦੇ ਜਿਹੜਾ ਕਤਲ ਹੋਇਆ ਮੁੰਡਾ ਤਰਸੇਮ ਜੱਸੜ ਦੀ ਮੂਵੀ ਦੇ ਵਿੱਚ ਕਹਿੰਦੇ ਕੰਮ ਕੀਤਾ ਸੀ ਉਹਨੇ।
ਉਹ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਨਾ ਕੋਈ ਗੱਤਕਾ ਕੇਂਦਰ ਸੀਗਾ, ਜਿਹਦੇ ਵਿੱਚ ਉਹ ਬਤੌਰ ਮਾਸਟਰ ਕਹਿ ਲਓ, ਬਤੌਰ ਕੋਚ ਕਹਿ ਲਓ ਕੰਮ ਕਰਦਾ ਸੀਗਾ।
ਜੀ। ਹੂੰ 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 ਜੀ।
ਮੁੰਡਾ ਪਿੱਛੋਂ ਵੈਸੇ ਉਹ ਸਰਹਾਲੀ ਦਾ, ਸ਼ਾਇਦ ਮਾਝੇ ਦਾ, ਤੇ ਏਰੀਆ ਜੇ ਤੁਸੀਂ ਦੇਖੋਗੇ ਨਾ, ਨਾਲ ਲੱਗਵਾਂ ਏਰੀਆ ਹੀ ਆ, ਕੋਈ ਬਹੁਤਾ ਫਰਕ ਨਹੀਂ ਹੈਗਾ ਜਦੋਂ ਆਪਾਂ ਇੱਧਰ ਨੂੰ ਟੇਢੇ ਜਿਹੇ ਜਾਂਦੇ ਹਾਂ।
ਹੂੰ। ਜੀ।
ਤੇ ਗੱਲ ਇਹ ਆ ਕਿ ਹੁਣ ਪਤਾ ਨਹੀਂ ਗਾਇਬ ਹੁੰਦਾ ਅਚਾਨਕ ਤੇ ਫਿਰ ਬੜੀ ਖਰਾਬ ਹਾਲਤ ਦੇ ਵਿੱਚ ਮ੍ਰਿਤਕ ਦੇਹ ਮਿਲਦੀ ਆ।
ਹੂੰ।
ਮੁੰਡੇ ਨੇ ਇੱਕ ਰੋਲ ਵੀ, ਜਿਵੇਂ ਤੁਸੀਂ ਕਿਹਾ ਕਿ ਜਿਹੜੀ ਫਿਲਮ ਆਈ ਹੈ ਜੱਸੜ ਦੀ,
ਜੀ। ਹੂੰ।
ਤੇ ਭਾਈ ਯਾਰ ਤਰਸੇਮ ਜੱਸੜ ਤੋਂ ਮੈਨੂੰ ਯਾਦ ਆ ਗਿਆ,
ਹੂੰ।
ਤਰਸੇਮ ਜੱਸੜ ਜੱਸੜ ਦੇ ਨਾਲ ਸੰਪਰਕ ਕਰਨਾ ਗਿਆ। ਸਾ- ਸਾਡੇ ਨਾ ਪਿੰਡ ਗੁੱਡੀ ਹੈ ਇੱਕ, ਉਹ ਕਹਿ ਲਓ ਕਿ ਵਿਕਲਾਂਗ ਹੈ, ਉਹ ਬਹੁਤ ਹੀ ਬਈ ਸੁਣਦੀ ਆ ਉਹਨੂੰ, ਤਰਸੇਮ ਜੱਸੜ ਨੂੰ।
ਜੀ। ਹੂੰ।
ਤੇ ਉਹ ਮੇਰੀ ਵਾਈਫ ਨੂੰ ਕਹਿ ਰਹੀ ਸੀ ਕਿਸ ਦਿਨ, ਕਹਿੰਦੀ ਮੈਂ ਜ਼ਿੰਦਗੀ 'ਚ ਇੱਕੋ ਤਮੰਨਾ, ਮੈਂ ਉਹਦੇ ਨਾਲ ਗੱਲ ਕਰਨੀ ਆ।
ਕਿਆ ਬਾਤ।
ਹੁੰਦਾ ਨਾ ਇੱਕ ਰਿਸ਼ਤਾ, ਭਾਵੁਕ ਰਿਸ਼ਤਾ ਹੁੰਦਾ। ਮਤਲਬ ਜੱਸੜ ਤੋਂ ਚੇਤਾ ਆ ਗਿਆ ਤੇ ਮੈਂ ਕਿਹਾ ਵੀ ਕੋਸ਼ਿਸ਼ ਕਰਾਂਗੇ, ਜ਼ਰੂਰ ਕੋਸ਼ਿਸ਼ ਕਰਾਂਗੇ।
ਜੀ ਜੀ। ਹੂੰ।
ਰੋ ਪੈਂਦੀ ਆ ਉਹਦੇ ਗੀਤ ਸੁਣਦੀ ਸੁਣਦੀ, ਇੰਨਾ ਲਗਾਇਆ।
ਜੀ।
ਤਾਂ ਖੈਰ ਚਲੋ ਵੀ ਉਸ ਫਿਲਮ ਦੇ ਵਿੱਚ ਵੀ ਉਹ ਦਿਖਾਈ ਦਿੱਤਾ ਸੀਗਾ ਮੁੰਡਾ।
ਹੂੰ।
ਹੁਣ ਉਹਦੇ ਨਾਲ ਕੀ ਵਾਪਰਿਆ ਉਹ ਤਾਂ ਜਾਂਚ ਪੜਤਾਲ ਦਾ ਵਿਸ਼ਾ ਹੈ, ਪਰ ਲਾਅ ਐਂਡ ਆਰਡਰ ਜਾਂ ਜਿਹੜੀਆਂ ਸਮਾਜਿਕ ਪੱਧਰ ਤੇ ਚੀਜ਼ਾਂ ਵਾਪਰਦੀਆਂ ਬਹੁਤ ਹੀ ਜ਼ਿਆਦਾ, ਪਤਾ ਹੀ ਨਹੀਂ ਲੱਗਦਾ ਸਰ,
ਹੂੰ। ਪਰਿਵਾਰ ਨੇ ਵੀ ਕਿਹਾ ਵੀ ਅਸੀਂ ਸ਼ਿਕਾਇਤ ਵੀ ਕੀਤੀ ਸੀ, ਕਹਿੰਦੇ ਫਿਰ ਵੀ ਕੋਈ ਪੁਲਿਸ ਵੱਲੋਂ ਕੋਈ ਬਹੁਤਾ ਹੋਈ ਨਹੀਂ ਕਿਸੇ ਤਰ੍ਹਾਂ ਦੀ।
ਗਾਇਬ ਹੋਏ ਦੀ।
ਹਾਂ, ਤੇ ਫਿਰ ਉਹਦੀ ਲਾਸ਼ ਮਿਲੀ ਕਈ ਦਿਨਾਂ ਬਾਅਦ ਕਹਿੰਦੇ।
ਨਹੀਂ ਸਰ, ਇਹੀ ਤੇ ਦੁਖਾਂਤ ਹੈ ਨਾ ਸੁਖਮ ਸਾਹਿਬ ਕਿ ਤੁਸੀਂ ਮਤਲਬ ਪਿਛਲੇ ਦਿਨ ਹੀ ਮੇਰਾ ਐਕਸੀਡੈਂਟ ਹੋਇਆ ਸੀਗਾ, ਮੈਂ ਆਪਣੀ ਗੱਲ ਦੱਸਦਾ, ਹਾਲਾਂਕਿ ਚਲੋ ਕਸੂਰ ਨਹੀਂ ਹੈ ਕਿਸੇ ਦਾ। ਮੈਂ ਕਾਲ ਕੀਤੀ ਸੀਗੀ, ਡਾਇਰੈਕਟ ਥਾਣੇ 'ਚ ਹੀ ਕਾਲ ਕੀਤੀ, ਸਾਰੇ ਜਾਣਦੇ ਨੇ, ਬਹੁਤ ਅੱਛਾ ਰਿਕਾਰਡ ਵੀ ਕਰਦੇ ਨੇ।
ਜੀ।
ਤਦ ਵੀ ਤੁਸੀਂ ਸੋਚ ਕੇ ਦੇਖੋ, ਮੈਂ ਹਰੇਕ ਬੰਦੇ ਨੂੰ ਜਾਣਦਾ ਤੇ ਹਰੇਕ ਬੰਦਾ ਸ਼ਹਿਰ 'ਚ ਮੈਨੂੰ ਜਾਣਦਾ, ਤਦ ਵੀ ਪੁਲਿਸ ਨੂੰ ਉੱਥੇ ਪਹੁੰਚਣ 'ਚ ਘੱਟੋ ਘੱਟ ਪੰਦਰਾਂ ਮਿੰਟ ਲੱਗ ਗਏ ਸੀਗੇ ਜੀ।
ਹੂੰ।
ਪੁਲਿਸ ਕਾਲ ਕੀਤੀ ਸੀਗੀ, ਚਲੋ ਬਾਅਦ ਦੇ ਵਿੱਚ ਜਿਵੇਂ ਕਿਵੇਂ ਮੈਂ ਆਪਦਾ ਚਲੋ ਨਿਬੇੜਿਆ ਕੀਤਾ, ਬਟ ਦਸ ਪੰਦਰਾਂ ਮਿੰਟ ਈਜ਼ੀਲੀ ਲੱਗ ਗਏ ਸ਼ਹਿਰ ਚੋਂ ਸ਼ਹਿਰ 'ਚ।
ਜੀ। ਹੂੰ। ਜੀ, ਉਹ ਵੀ ਜਾਣ ਪਛਾਣ ਹੋਣ ਦੇ ਬਾਵਜੂਦ ਵੀ।
ਤਾਂ ਇਹ ਜਾਣ ਪਛਾਣ ਹੋਣ ਦੇ ਬਾਵਜੂਦ ਉਹ ਫਿਰ ਡਿਊਟੀ ਲਾਉਂਦੇ ਆ ਮੁਨਸ਼ੀ ਸਾਹਿਬ ਕਿ ਫਲਾਣਾ ਜਾਵੇਗਾ, ਫਲਾਣਾ ਕਿਸੇ ਥਾਂ 'ਤੇ ਵਿਚਾਰਾ ਆਪ ਫਸਿਆ ਹੁੰਦਾ ਕਿ ਉੱਥੇ ਫਲਾਣੇ ਨਾਕੇ 'ਤੇ ਖਲੋਤਾ, ਹੁਣ ਨਾਕੇ 'ਤੇ ਖਲੋਤਾ ਉੱਥੋਂ ਵਾਲਾ ਕੰਮ ਨਿਬੇੜੂ, ਫਿਰ ਉਹ ਗਾਂਹ ਪਹੁੰਚੂ।
ਹੂੰ। ਜੀ।
ਸਾਡਾ ਸਿਸਟਮ ਇੱਦਾਂ ਹੁੰਦਾ ਹੈ ਸਰ।
ਹੂੰ।
ਸੋ ਇਸ ਕਰਕੇ ਇੱਥੇ ਕੀ ਆ ਕਿ ਜਦੋਂ ਇਸ ਤਰ੍ਹਾਂ ਦੀ ਕੋਈ ਇਤਲਾਹ ਮਿਲਦੀ ਆ ਪੁਲਿਸ ਨੂੰ, ਉਹ ਪਹਿਲਾਂ ਤੇ ਮਤਲਬ ਕਿ ਦਰਜ ਹੀ ਨਹੀਂ ਹੁੰਦੀ ਛੇਤੀ ਕੀਤੇ, ਕੱਚੀ ਰਪਟ ਪਾ ਦਿੰਦੇ ਨੇ।
ਜੀ। ਹੂੰ।
ਤੇ ਗੁੰਮਸ਼ੁਦਾ ਬੰਦਿਆਂ ਦੀ ਤੇ ਦੇਖੋ ਇਹ ਬਹੁਤ ਵੱਡਾ ਕੰਮ ਹੁੰਦਾ ਹੈ, ਕਿਸੇ ਗੁੰਮਸ਼ੁਦਾ ਦੀ ਭਾਲ ਕਰਨੀ ਨਾ, ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਟਰੇਸ ਕਰਨੀਆਂ ਪੈਂਦੀਆਂ।
ਹੂੰ।
ਘੱਟੋ ਘੱਟ ਦੋ ਚਾਰ ਬੰਦਿਆਂ ਦੀ ਟੀਮ ਲਾਉਣੀ ਪੈਂਦੀ ਆ।
ਹੂੰ।
ਤੇ ਮੈਂ ਵਾਰ-ਵਾਰ ਕਹਿੰਦਾ ਯਾਰ, ਤੁਸੀਂ ਸਮੱਸਿਆ ਦੀ ਜੜ ਤੱਕ ਜਾਓ।
ਹੂੰ।
ਜਦ ਤੱਕ ਪੁਲਿਸ ਰਿਫਾਰਮਸ ਦੀ ਮੰਗ ਨਹੀਂ ਕਰੋਗੇ, ਤੁਹਾਡੇ ਨਾਲ ਆਹ ਕੁਛ ਹੋਣਾ।
ਆਹੀ ਕੁਛ ਹੋਣਾ, ਬਿਲਕੁਲ।
ਨਾ ਤੁਹਾਡੇ ਕੋਲ ਨਫਰੀ ਪੂਰੀ ਆ, ਨਾ ਪੁਲਿਸ ਕੋਲ ਟੈਕਨੋਲੋਜੀ ਪੂਰੀ ਆ, ਠੀਕ ਹੈ ਨਾ ਜੀ?
ਹੂੰ।
ਸੋ ਆਹ ਸਮੱਸਿਆਵਾਂ ਨੇ ਕਿ ਗਾਂਹ ਜੇ ਗੁੰਮਸ਼ੁਦਗੀ ਦੀ ਰਿਪੋਰਟ ਪੱਕੀ ਦਰਜ ਕਰ ਲੈਂਦੇ ਆ, ਐਫ ਆਈ ਆਰ ਦਰਜ ਕਰ ਲੈਂਦੇ ਆ, ਮੁੜ ਕੇ ਉਹ ਐਫ ਆਈ ਆਰ ਜਿੰਨੀਆਂ ਹੁੰਦੀਆਂ ਉਹਦਾ ਰਿਕਾਰਡ ਕੋਰਟਾਂ ਮੰਗ ਲੈਂਦੀਆਂ ਕਿ ਬੰਦੇ ਲੱਭਣ ਲਈ ਕੀਤਾ ਕੀ ਹੈ।
ਹੂੰ। ਜੀ।
ਉਹਦੇ ਤੋਂ ਬਚਣ ਵਾਸਤੇ ਇਹ ਦਰਜ ਹੀ ਨਹੀਂ ਕਰਦੇ ਛੇਤੀ ਕੀਤੇ ਆ।
ਹੂੰ।
ਇਹ ਸਮੱਸਿਆ ਹੈ, ਬੜੀ ਵੱਡੀ ਸਮੱਸਿਆ ਹੈ ਸਾਹਿਬ,
ਵੱਡੀ ਸਮੱਸਿਆ ਬਿਲਕੁਲ। ਕੱਲੇ ਕੱਲੇ ਮਸਲੇ ਨੂੰ ਲੈ ਕੇ ਜਾਓਗੇ ਤੇ ਇਹ ਹੋਣਾ, ਜੇ ਰਿਫਾਰਮਸ ਵਗੈਰਾ ਹੋਣੀਆਂ।
ਕਿਉਂਕਿ ਸਟੇਟਸ ਰਿਪੋਰਟਾਂ ਦੇਣੀਆਂ ਨੂੰ ਬਹੁਤ ਔਖੀਆਂ ਹੋ ਜਾਂਦੀਆਂ ਮੁੜ ਕੇ ਕਿ ਤੁਸੀਂ ਕਿੱਥੇ ਗਏ ਸੀ ਲੱਭਣ।
ਹੂੰ।
ਤੋ ਇਹ ਇੱਕ ਚੀਜ਼ ਜਿਹੜੀ ਹੈ ਨਾ, ਸਾਨੂੰ ਇਹ ਦੇਖਣਾ ਪਏਗਾ ਕਿ ਸਾਡੀ ਨਫਰੀ ਐਗਜ਼ੈਕਟ ਕਿੰਨੀ ਆ, ਫੀਲਡ ਦੇ ਵਿੱਚ ਇੱਕ ਟਾਈਮ ਕਿੰਨੀ ਰਹਿੰਦੀ ਆ, ਕਿੰਨੀ ਵੀਆਈਪੀ ਸਿਕਿਉਰਿਟੀ ਦੇ ਰੂਪ 'ਚ ਆ, ਕਿੰਨਾ ਅਦਾਲਤਾਂ ਦਾ ਗੇੜ ਛੇੜਿਆ।
ਜੀ। ਹੂੰ।
ਸੋ ਜਦੋਂ ਤੱਕ ਤੁਸੀਂ ਕਲੈਕਟਿਵਲੀ ਪੁਲਿਸ ਰਿਫਾਰਮਸ ਦੀ ਗੱਲ ਨਹੀਂ ਕਰੋਗੇ, ਤੁਹਾਡੀਆਂ ਬਹੁਤ ਸਾਰੀਆਂ ਸਮੱਸਿਆਵਾਂ ਇਦਾਂ ਹੀ ਰਹਿਣਗੀਆਂ।
ਹੂੰ।
ਬਹੁਤ ਸਾਰੀਆਂ ਸਮੱਸਿਆਵਾਂ ਪੁਲਿਸ ਰਿਫਾਰਮ ਨਾਲ ਜੁੜੀਆਂ।
ਜੀ।
ਇਹ ਗੱਲ ਅੱਜ, ਕੱਲ, ਪਰਸੋਂ, ਨਰਸੋਂ, ਸਰਸੋਂ ਤੁਹਾਨੂੰ ਕਰਨੀ ਪੈਣੀ ਆ।
ਕਰਨੀ ਪੈਣੀ ਹੈ ਕਦੇ ਨਾ ਕਦੇ ਤੁਹਾਨੂੰ ਇਹਦੇ ਨਾਲ ਜੂਝਣਾ ਹੀ ਪੈਣਾ।
ਇਹ ਮੁੱਦਾ ਤੁਹਾਨੂੰ ਬਣਾਉਣਾ ਪੈਣਾ। ਮੈਂ ਦੋ ਹਜ਼ਾਰ ਸਤਾਰਾਂ ਤੋਂ ਬੋਲ ਰਿਹਾ ਜੀ ਇਹਦੇ ਤੇ, ਅੱਠ ਸਾਲ ਹੋ ਗਏ ਨੇ।
ਹੂੰ।
ਦੋ ਹਜ਼ਾਰ ਸਤਾਰਾਂ ਤੋਂ ਬੋਲਣਾ ਸਟਾਰਟ ਕੀਤਾ ਸੀਗਾ, ਨਤੀਜੇ ਕੱਢ ਕੇ, ਅੰਕੜੇ ਕੱਢ ਕੇ ਕਿ ਨਹੀਂ, ਇਹ ਤੋਂ ਬਗੈਰ ਗਤੀ ਨਹੀਂ ਹੈਗੀ।
ਹੂੰ।
ਪਰ ਇਹ ਪਤਾ ਨਹੀਂ ਕਿਉਂ ਪੋਲੀਟੀਕਲ ਡਿਸਕੋਰਸ ਹੋਵੇ ਜਾਂ ਸੋਸ਼ਲ ਡਿਸਕੋਰਸ ਹੋਵੇ, ਇਹ ਚੀਜ਼ਾਂ ਹਿੱਸਾ ਨਹੀਂ ਬਣਦੀਆਂ ਜੀ।
ਜੀ। ਬਿਲਕੁਲ, ਅਸੀਂ ਬਹੁਤ ਲੇਟ ਕਿਸੇ ਗੱਲ 'ਤੇ ਗੱਲ ਕਰਦੇ ਹਾਂ ਅਤੇ ਉਦੋਂ ਤੱਕ ਬਹੁਤ ਦੇਰ ਹੋ ਜਾਂਦੀ ਹੁੰਦੀ ਹੈ। ਸ਼ਿਵਾ ਜੀ, ਤੁਹਾਡਾ ਹੁਣ ਮੈਂ ਕਮੈਂਟ ਇੱਥੇ ਤਾਂ ਨਹੀਂ ਦੁਹਰਾ ਸਕਦਾ, ਪਰ ਮੈਂ ਸਾਂਭ ਲਈ ਹੈ ਤੁਹਾਡੀ ਗੱਲ, ਕੋਈ ਮੌਕਾ ਆਇਆ ਤੇ ਮੈਂ ਜ਼ਰੂਰ ਤੁਹਾਡੀ ਗੱਲ ਸਾਹਮਣੇ ਰੱਖ ਦਿਆਂਗਾ ਦੁਬਾਰਾ ਫੇਰ। ਔਰ ਇੱਕ ਮਿੱਤਰ ਜਗਦੀਪ ਜੀ ਕਹਿ ਰਹੇ ਨੇ ਕਿ ਭਾਈ ਹਰੇਕ ਬੰਦਾ ਲਾਇਬ੍ਰੇਰੀ ਹੁੰਦਾ। ਬਿਲਕੁਲ, ਇੱਕ ਸ਼ੇਅਰ ਵੀ ਹੈ ਨਾ ਕਿ ਜ਼ਿੰਦਗੀ ਕਿਆ ਹੈ ਕਿਤਾਬੋਂ ਕੋ ਹਟਾ ਕਰ ਦੇਖ, ਹਰ ਚਿਹਰੇ 'ਤੇ ਲਿਖਾ ਹੈ ਕਿਤਾਬੋਂ ਸੇ ਜ਼ਿਆਦਾ। ਪਰ ਨਾਲ ਨਾਲ ਜੇ ਕਿਤਾਬਾਂ ਵੀ ਹੋਣ ਤੇ ਬੰਦਾ ਚਿਹਰੇ ਪੜ੍ਹਨ ਦਾ ਹੁਨਰ ਵੀ ਸਿੱਖ ਜੇ, ਤੇ ਫਿਰ ਉਹਦੇ ਵਰਗੀ ਤੇ ਕਲਾਕਾਰੀ ਕੋਈ ਨਹੀਂ।
ਦੇਖੋ, ਚਿਹਰਾ ਆ, ਜਿਹੜਾ ਬੰਦਾ ਚਿਹਰਾ ਪੜ੍ਹ ਲੈਂਦਾ ਉਹ ਤੇ ਸਮਝ ਲਓ ਕਿ ਪੀ ਐਚ ਡੀ ਹੈ, ਤੇ ਜਿਹੜਾ ਬੰਦਾ ਬੰਦੇ ਦੀਆਂ ਗੱਲਾਂ ਨੂੰ ਪੜ੍ਹਨਾ ਸਿੱਖ ਲਵੇ, ਘੱਟੋ ਘੱਟ ਗ੍ਰੈਜੂਏਟ ਤੇ ਹੈਗਾ ਹੀ ਆ।
ਜੀ। ਹਾਂ ਜੀ।
ਗ੍ਰੈਜੂਏਟ ਜ਼ਰੂਰ ਬਣ ਜਾਓ।